ਪਰ ਧਰਮ ਦੀ ਦੁਨੀਆ 'ਚ ਬੜਾ ਪਖੰਡ ਹੈ, ਪਤਾ ਤੇ ਕੱਖ ਵੀ ਕੋਈ ਨਹੀਂ, ਕਹਿੰਦਾ ਮੈਂ ਸੰਤ ਹਾਂ, ਸੰਤ ਹਾਂ। ਉਹ ਲੋਕਾਂ ਨੇ ਲੇਬਲ ਲਾਏ ਨੇ, ਸੰਤ ਜੀ ਮਹਾਰਾਜ, ਸੰਤ ਜੀ ਮਹਾਰਾਜ, ਲੋਕਾਂ ਦੇ ਲੱਗੇ ਲੇਬਲ, ਦੁਨੀਆ ਦੇ ਲੱਗੇ ਲੇਬਲ, ਆਪਣੇ ਉਹਨਾਂ ਦੇ ਕੱਪੜੇ ਨੇ, ਲੋਕਾਂ ਦੇ ਲਾਏ ਹੋਏ ਲੇਬਲ ਨੇ, ਮੰਨ ਲੈਂਦਾ ਮੈਂ ਸੰਤ ਹਾਂ, ਸੰਤ ਹਾਂ। ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫੀ ਮੰਗਾਂ, ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ। ਬਸ ਇਸ ਤੋਂ ਅੱਗੇ ਮੈਂ ਨਹੀਂ ਕੁਝ ਕਹਿੰਦਾ, ਕਿਉਂਕਿ ਪੱਗ ਮੈਂ ਵੀ ਆਪਣੀ ਬਚਾਣੀ ਹੈ। ਇਹ ਵੀ ਮੈਂ ਅਰਜ਼ ਕਰਾਂ, ਸਾਰੇ ਸੰਤ ਨਹੀਂ ਨੇ। ਇੱਕ ਸਾਇੰਟਿਸਟ ਨੂੰ ਨਹੀਂ ਕੁਝ ਲੱਭਦਾ, ਐਲਾਨੀਆ ਕਹਿ ਦਿੰਦਾ ਹੈ, ਨਹੀਂ ਮੈਨੂੰ ਕੁਝ ਲੱਭਿਆ। ਇਤਨੀ ਮੁੱਦਤ ਦੀ ਇਹਦੀ ਸਾਧਨਾ ਹੈ, ਮਿਲਿਆ ਤੇ ਕੁਝ ਵੀ ਨਹੀਂ, ਲੇਕਿਨ ਜਗਤ ਨੂੰ ਦੱਸਦਾ ਫਿਰਦਾ ਮੈਨੂੰ ਮਿਲਿਆ, ਮੈਨੂੰ ਮਿਲਿਆ, ਮੈਨੂੰ ਮਿਲਿਆ। ਮੈਂ ਇਹ ਕਿਧਰੇ ਫੋਕੀ ਨਿਰਮਾਣਤਾ ਨਾ ਸਮਝ ਲੈਣਾ, ਮੈਂ ਸ਼ਬਦਾਂ ਦੇ ਅਰਥ ਤੁਹਾਨੂੰ ਸੁਣਾਉਂਦਾ। ਅਰਥ ਜਿਹੜੀ ਮੇਰੀ ਅਨੁਭਵ 'ਚ ਗੱਲ ਆਈ ਹੈ ਉਹ ਮੈਨੂੰ ਪ੍ਰਾਪਤ ਨਹੀਂ ਹੋਈ, ਅਨੁਭਵ 'ਚ ਜ਼ਰੂਰ ਆਈ ਹੈ। ਚਲੋ ਇਤਨਾ ਹੰਕਾਰ ਵੀ ਸਮਝ ਲਓ ਮੇਰਾ, ਇਤਨਾ ਪਤਾ ਮੈਨੂੰ ਚੱਲ ਗਿਆ ਕਿ ਨਹੀਂ ਮਿਲਿਆ, ਇਤਨਾ ਪਤਾ ਚੱਲ ਗਿਆ, ਇਤਨਾ ਬੋਧ ਹੋ ਗਿਆ, ਅਜੇ ਪੂਰੀ ਭਾਵੁਕਤਾ ਰਸਨਾ ਨਾਲ ਨਹੀਂ ਜੁੜੀ, ਨਹੀਂ ਜੁੜੀ। ਇਤਨਾ ਪਤਾ ਚੱਲ ਗਿਆ, ਹੁਣ ਇਸ ਨੂੰ ਭਾਵੇਂ ਤੁਸੀਂ ਹੰਕਾਰ ਸਮਝ ਲਓ, ਲੇਕਿਨ ਮੈਂ ਭਗਤ ਨਹੀਂ, ਕਿਉਂਕਿ ਪੂਰੀ ਭਾਵੁਕਤਾ ਜੁੜ ਜਾਏ ਤਾਂ ਹੀ ਬੰਦਾ ਭਗਤ ਹੁੰਦਾ ਹੈ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਰ ਇਹ ਜੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ, ਇਸ ਰਾਜ਼ ਦਾ ਕਈਆਂ ਨੂੰ ਪਤਾ ਵੀ ਕੋਈ ਨਹੀਂ, ਸੰਤ ਹੋਣ ਦਾ ਦਾਅਵਾ ਹੈ। ਚੰਗੀ ਤਰ੍ਹਾਂ ਯਾਦ ਹੈ ਮੈਨੂੰ, ਇੱਕ ਚੰਗੇ ਕੀਰਤਨੀ ਨੂੰ ਉਲਹਾਸ ਨਗਰ ਦੇ ਵਿੱਚ ਸਟੇਜ ਸੰਭਾਲਦੇ ਪਏ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ। ਉਹ ਕਹਿਣ ਲੱਗੇ, ਹੁਣੇ ਭਾਈ ਸਾਹਿਬ ਫਲਾਣੇ ਨਾਂ ਲੈ ਕੇ ਕੀਰਤਨ ਕਰਨਗੇ। ਉਹ ਆਪ ਹੀ ਕਹਿਣ ਲੱਗੇ, ਭਾਈ ਸਾਹਿਬ ਕਿਉਂ ਕਿਹਾ, ਸੰਤ ਕਹੋ। ਫਿਰ ਗਿਆਨੀ ਦਲੀਪ ਸਿੰਘ ਜੀ ਨੇ ਮਾਫੀ ਮੰਗੀ, ਅੱਛਾ ਮੈਂ ਮਾਫੀ ਮੰਗਦਾ, ਮੈਂ ਤੇ ਸਮਝਿਆ ਸੀ ਤੁਸੀਂ ਗੁਰੂ ਦੇ ਭਰਾ ਹੋ, ਭਾਈ ਸਾਹਿਬ, ਗੁਰੂ ਨਾਲ ਭਾਈਚਾਰਾ, ਮੈਂ ਤਾਂ ਕਿਹਾ ਸੀ। ਉਹਨੇ ਵੀ ਚੋਟ ਕੀਤੀ, ਕਿਉਂਕਿ ਦਰਦੀ ਸਾਹਿਬ ਦੇ ਸੁਭਾਅ ਨੂੰ ਸਾਰੇ ਜਾਣਦੇ ਸਨ, ਸਿੰਘ ਸਾਹਿਬ ਵੀ ਜਾਣਦੇ ਨੇ, ਹੁਣ ਨਹੀਂ ਰਹੇ। ਉਹਨਾਂ ਨੇ ਵੀ ਚੋਟ ਕੀਤੀ, ਅਸੀਂ ਤੇ ਤੁਹਾਨੂੰ ਗੁਰੂ ਨਾਨਕ ਦਾ ਭਰਾ ਸਮਝਿਆ ਸੀ, ਭਾਈ ਸਾਹਿਬ ਤਾਂ ਕਿਹਾ ਸੀ, ਪਰ ਨਹੀਂ ਹੋ ਤੁਸੀਂ ਭਰਾ ਤੇ ਠੀਕ ਹੈ, ਅਸੀਂ ਹੋਰ ਕੁਝ ਲੇਬਲ ਜਿਹੜਾ ਤੁਸੀਂ ਕਹਿੰਦੇ ਹੋ ਉਹ ਲਾ ਦਿੰਦੇ ਹਾਂ। ਮੈਂ ਅਰਜ਼ ਕਰਾਂ, ਅਗਰ ਫੁੱਲ ਇਹ ਆਖੇ ਮੈਂ ਸੁੰਦਰ ਹਾਂ, ਮੇਰੇ ਵਿੱਚ ਖੁਸ਼ਬੂ ਹੈ, ਉਹਦਾ ਕਹਿਣਾ ਹੀ ਦੱਸਦਾ ਪਿਆ ਕੁਛ ਨਹੀਂ, ਕਾਗਜ਼ੀ ਫੁੱਲ ਹੈ, ਕਾਗਜ਼ੀ ਫੁੱਲ ਹੈ। ਇਹਦਾ ਕਹਿਣਾ ਹੀ ਦੱਸਦਾ ਪਿਆ, ਇਹਦਾ ਆਖਣਾ ਹੀ ਦੱਸਦਾ ਪਿਆ। ਤੋ ਖੈਰ, ਹੁਣ ਮੈਂ ਜੋ ਹੈ ਲਮਕਾਵਾਂ ਨਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਗੁਰਮੁਖ ਹਰ ਗੁਣ ਗਾਏ, ਹਿਰਦੇ ਰਸਨ ਰਸਾਏ। ਗੁਰਮੁਖ ਨੇ ਪ੍ਰਭੂ ਦੇ ਗੁਣ ਗਾਏ ਨੇ ਕਿਸ ਤਰ੍ਹਾਂ? ਜ਼ਬਾਨ ਨਾਲ ਹਿਰਦੇ ਨੂੰ ਜੋੜ ਕੇ, ਤੇ ਹਿਰਦੇ ਦੇ ਵਿੱਚ ਭਾਵੁਕਤਾ ਆਉਂਦੀ ਹੈ, ਪ੍ਰੇਮ ਆਉਂਦਾ ਹੈ। ਜਿਸ ਨਾਲ ਬੜਾ ਪ੍ਰੇਮ ਹੋਵੇ ਉਹਨੂੰ ਸੀਨੇ ਨਾਲ ਲਾਉਣ ਨੂੰ ਜੀ ਕਰਦਾ ਹੈ, ਹਿਰਦੇ ਨਾਲ ਲਾਉਣ ਨੂੰ ਜੀ ਕਰਦਾ ਹੈ। ਈਰਾਨੀ ਲੋਕ, ਅਫਗਾਨੀ ਲੋਕ ਜਦ ਕਿਸੇ ਮਿੱਤਰ ਨੂੰ ਵਿਦਾਇਗੀ ਦਿੰਦੇ ਨੇ, ਇਹ ਆਪਣਾ ਹੱਥ ਸੀਨੇ ਤੇ ਰੱਖਦੇ ਨੇ ਵੀ ਤੂੰ ਮੇਰੇ ਦਿਲ ਦੇ ਵਿੱਚ, ਤੂੰ ਮੇਰੇ ਹਿਰਦੇ ਦੇ ਵਿੱਚ, ਇੱਥੇ ਰੱਖਦੇ ਨੇ ਹੱਥ। ਜਦ ਬੰਦਾ ਲੰਬੀ ਸੋਚ ਦੇ ਚ ਪਿਆ ਹੋਵੇ ਔਰ ਅੱਖ ਨਾਲ ਬੁੱਧ ਜੋੜੀ ਹੋਵੇ, ਤਾਂ ਇਹ ਹੱਥ ਸਿਰ ਤੇ ਚਲਾ ਜਾਂਦਾ ਹੈ ਇੰਜ। ਜਦ ਇਸ ਤਰ੍ਹਾਂ ਹੋਵੇ ਤਾਂ ਸਮਝ ਲਓ ਸਿਰ ਬਹੁਤ ਵਰਤ ਰਿਹਾ ਹੈ, ਬਹੁਤ ਵਰਤ ਰਿਹਾ ਹੈ, ਬੁੱਧ ਨੂੰ ਬਹੁਤ ਵਰਤ ਰਿਹਾ ਹੈ, ਬਹੁਤ ਵਰਤ ਰਿਹਾ ਹੈ। ਆਪਣੀ ਅੱਖ ਨਾਲ ਇਹਨੇ ਬੁੱਧ ਨੂੰ ਜੋੜਿਆ ਹੋਇਆ ਹੈ, ਬੜਾ ਜੋੜਿਆ ਹੋਇਆ ਹੈ, ਥੱਕ ਵੀ ਜਾਏਗਾ। ਬੁੱਧ ਦੀ ਸੀਮਾ ਹੈ, ਥੱਕੇਗਾ, ਟੁੱਟੇਗਾ। ਮੈਂ ਅਰਜ਼ ਕਰਾਂ, ਹਿਰਦਾ ਸਾਰਾ ਵੀ ਉਡੋਲ ਦੋ, ਜਨਮਾਂ ਜਨਮਾਂਤਰਾਂ ਦੀ ਥਕਾਵਟ ਲਹਿ ਜਾਂਦੀ ਹੈ। ਥੱਕਦਾ ਨਹੀਂ ਹੈ ਮਨੁੱਖ, ਉੱਕੀ ਨਹੀਂ ਥੱਕਦਾ, ਫੁੱਲ ਦੀ ਤਰ੍ਹਾਂ ਹੋ ਜਾਂਦਾ ਹੈ, ਸਾਰੇ ਭਾਰ ਲਹਿ ਜਾਂਦੇ ਨੇ। ਜੈਸੇ ਜੈਸੇ ਦੁਨੀਆ ਸਿਆਣੀ ਹੁੰਦੀ ਜਾ ਰਹੀ ਹੈ, ਵੈਸੇ ਵੈਸੇ ਭਾਵ ਹੀਣੀ ਹੁੰਦੀ ਜਾ ਰਹੀ ਹੈ, ਭਾਵੁਕਤਾ ਤੋਂ ਹੀਣੀ ਹੁੰਦੀ ਜਾ ਰਹੀ ਹੈ।